ਬੱਚੀ ਨਾਲ ਵੈਨ ਡਰਾਈਵਰ ਨੇ ਜਦੋਂ ਕੱਲੀ ਰਹਿ ਗਈ ਸਾਰੇ ਬੱਚਿਆਂ ਨੂੰ ਡ੍ਰੌਪ ਕਰਨ ਤੋਂ ਬਾਅਦ, ਉਹ ਤੋਂ ਬਾਅਦ ਮਿਸਬਿਹੇਵ ਕੀਤਾ ਹੈ। ਫਿਰ ਸਰ ਮੈਂ ਕੋਆਰਡੀਨੇਟਰ ਮੈਮ ਨੂੰ ਜਦੋਂ ਅਰਚਨਾ ਰਾਜਪੂਤ ਮੈਮ ਨੇ ਸਰ, ਜਦੋਂ ਮੈਂ ਇਹਨਾਂ ਨੂੰ ਕਾਲ ਕੀਤੀ, ਇਹਨਾਂ ਦਾ ਰੂਡ ਬਿਹੇਵੀਅਰ ਸੀ ਮੈਮ ਬਹੁਤ ਜ਼ਿਆਦਾ। ਸਰ ਕਹਿੰਦੇ ਵੈਨਸ ਤਾਂ ਪ੍ਰਾਈਵੇਟ ਹੈ, ਸਕੂਲ ਕਾ ਤਾਂ ਕੋਈ ਇਸਮੇਂ ਹੈ ਨਹੀਂ। ਮੈਂ ਕਿਹਾ ਮੈਮ ਮੈਨੂੰ ਪਤਾ ਹੈ ਵੈਨ ਪ੍ਰਾਈਵੇਟ ਹੈ ਸਕੂਲ ਦਾ, ਮੈਂ ਉਹ ਚੀਜ਼ ਨਹੀਂ ਕਹਿ ਰਹੀ ਵੀ ਤੁਸੀਂ ਕੋਈ ਜ਼ਿੰਮੇਵਾਰੀ ਲਓ, ਮੈਨੂੰ ਇਹ ਚੀਜ਼ ਦੱਸੋ ਵੀ ਹੁਣ ਮੈਂ ਤੁਹਾਨੂੰ ਇੱਕ ਇਨਫੋਰਮ ਕਰਨਾ ਸੀ ਵੀ ਹੁਣ ਮੈਂ ਕੀ ਕਰਾਂ, ਐਸੇ ਕੈਸੇ ਕਰ ਦਿਆ, ਐਸੇ ਕੈਸੇ ਲੋਕ ਹੈ।
ਇਹ ਕਹਿ ਕੇ ਪੱਲਾ ਝਾੜਦੇ ਨੇ ਕਿ ਵੈਨਾਂ ਪ੍ਰਾਈਵੇਟ ਨੇ, ਇਸ ਹਿਸਾਬ ਨਾਲ ਤਾਂ ਸਾਰੀਆਂ ਪ੍ਰਾਈਵੇਟ ਨੇ, ਬੱਚੇ ਸਾਰਿਆਂ ਦੇ।
ਹਾਂਜੀ, ਵੈਨਾਂ ਪ੍ਰਾਈਵੇਟ ਨੇ ਸਰ। ਇਹ ਤਾਂ ਸ਼ੁਕਰ ਹੈ ਸਰ ਮੇਰੇ ਬੱਚੇ ਨੇ ਸ਼ੋਰ ਸ਼ਰਾਬਾ ਨਹੀਂ ਕੀਤਾ ਕੋਈ ਰੌਚੀ। ਸਰ ਜੇ ਮੇਰਾ ਬੱਚਾ ਸ਼ੋਰ ਸ਼ਰਾਬਾ ਕਰਦਾ, ਵੈਨ ਡਰਾਈਵਰ ਵੈਨ ਨੂੰ ਭਜਾ ਕੇ ਸਣੇ ਬੱਚਾ ਲੈ ਜਾਂਦਾ। ਇਨਸਾਨ ਹੋਣ ਦੇ ਨਾਤੇ, ਇੱਕ ਔਰਤ ਹੋਣ ਦੇ ਨਾਤੇ ਬੰਦਾ ਇਹ ਪੁੱਛਦਾ ਹੈ ਵੀ ਬੱਚਾ ਠੀਕ ਹੈ ਜੀ, ਬੱਚੇ ਨਾਲ ਬਹੁਤ ਗਲਤ ਹੋਇਆ ਜੀ, ਇਹ ਚੀਜ਼ ਹੈ ਨਹੀਂ ਸੀ ਸਰ ਇਹਨਾਂ ਵੱਲੋਂ। ਸਰ ਮੇਰਾ ਇੱਕੋ ਹੀ ਕੁਐਸਚਨ ਸਕੂਲ ਨੂੰ ਹੈ, ਵੈਨਾਂ ਪ੍ਰਾਈਵੇਟ ਨੇ, ਮੰਨ ਲਿਆ ਜੀ ਵੈਨਾਂ ਪ੍ਰਾਈਵੇਟ, ਤੁਸੀਂ ਆਪਦੇ ਸਕੂਲ 'ਚ ਸਾਰੇ ਬਠਿੰਡੇ 'ਚ, ਤੁਹਾਡੇ ਸਾਰੇ ਬਠਿੰਡੇ ਜ਼ਿਲ੍ਹੇ 'ਚ ਗਿੱਦੜਬਾਹੇ ਤੋਂ ਵੀ ਬਹੁਤ ਬੱਚੇ ਆਉਂਦੇ ਆ, ਕਿੱਧਰੋਂ ਕਿੱਧਰੋਂ ਬੱਚੇ ਆਉਂਦੇ ਆ, ਤੁਸੀਂ ਪਬਲਿਸਿਟੀ ਕਰ ਰਹੇ ਹੋ ਆਪਦੀ।
ਮੈਂ ਤਾਂ ਅੱਜ ਕਹਿ ਰਹੀ ਹਾਂ ਵੀ ਮੈਂ ਤਾਂ ਅਗਲੇ ਸਾਲ ਲਾਉਂਦੀ ਨਹੀਂ ਇੱਥੇ, ਮੈਂ ਤਾਂ ਚੇਂਜ ਕਰਨ ਕਰੂੰਗੀ ਬਿਲਕੁਲ, ਕਿਉਂਕਿ ਇਹ ਸੇਫਟੀ ਹੈ ਨਹੀਂ ਬੱਚਿਆਂ ਦੀ।
ਸਰ ਮੈਨੂੰ ਇਹ ਰਿਟਰਨ ਵਿੱਚ ਦੇਣ ਵੀ ਬੱਚਿਆਂ ਨਾਲ ਕੋਈ ਮੇਰੇ ਨਾਲ ਮਿਸਬਿਹੇਵ ਨਹੀਂ ਹੋਊਗਾ, ਮੇਰੇ ਬੱਚਿਆਂ ਨਾਲ ਕਿਸੇ ਕਿਸਮ ਦੀ ਪਾਰਸ਼ੈਲਿਟੀ ਨਹੀਂ ਹੋਊਗੀ, ਕੋਈ ਉਹਨਾਂ ਨੂੰ ਮੈਂਟਲੀ ਹਰਾਸ ਨਹੀਂ ਕੀਤਾ ਜਾਊਗਾ।
ਤੇਰਾਂ ਤਰੀਕ ਦੀ ਘਟਨਾ ਹੋਈ, ਪਰ ਇਹਨਾਂ ਦੇ ਸਕੂਲ ਦਾ ਨਾ ਤਾਂ ਪ੍ਰਿੰਸੀਪਲ, ਨਾ ਇਹਨਾਂ ਦੀ ਜੋ ਕੋਆਰਡੀਨੇਟਰ ਹੈ, ਨਾ ਇਹਨਾਂ ਦੀ ਕੋਈ ਮੈਨੇਜਮੈਂਟ, ਕੋਈ ਟੀਚਰ ਹੀ ਆ ਜਾਂਦਾ ਪੇਰੈਂਟਸ ਪੇਰੈਂਟਸ ਕੋਲੇ। ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਕ ਵਾਰੀ ਜਾਣ ਦਾ। ਹੁਣ ਤੱਕ ਵੀ ਧਰਨਾ ਲਾਉਣ ਤੱਕ ਪ੍ਰਿੰਸੀਪਲ ਟਸ ਤੋਂ ਮਸ ਨਹੀਂ, ਅੰਦਰ ਬੈਠੇ ਆ, ਸਾਰਾ ਜਿਹੜੇ ਏਸੀ ਲਾਏ ਬੈਠੇ ਆ, ਪੇਰੈਂਟਸ ਆ ਬੈਠੇ ਆ। ਤੁਸੀਂ ਸਿਰਫ ਫੀਸਾਂ ਲੈ ਲਈਆਂ, ਫੀਸਾਂ ਵੀ ਕੀ ਸਿਫਾਰਸ਼ ਲੱਗਦੀ ਆ, ਡੋਨੇਸ਼ਨ ਚੱਲਦੀ ਆ ਅੰਦਰ, ਫੇਰ ਜਾ ਕੇ ਐਡਮਿਸ਼ਨ ਮਿਲਦੀ ਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਬਠਿੰਡਾ ਦੇ ਸੈਂਟ ਜ਼ੇਵੀਅਰ ਸਕੂਲ ਦੇ ਬਾਹਰ ਖੜੇ ਹਾਂ। ਹਰ ਕੋਈ ਆਪਣੇ ਬੱਚੇ ਨੂੰ ਚੰਗੇ ਸਕੂਲਾਂ ਵਿੱਚ ਤਾਂ ਪੜ੍ਹਾਉਂਦਾ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਇਹਨਾਂ ਸਕੂਲਾਂ ਵਿੱਚ ਸੁਰੱਖਿਅਤ ਨੇ ਤੇ ਚੰਗੀ ਸਿੱਖਿਆ ਪ੍ਰਾਪਤ ਕਰਨਗੇ। ਪਰ ਉਹਨਾਂ ਸਕੂਲਾਂ ਵਿੱਚ ਵਾਪਰਦਾ ਕੀ ਹੈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇੱਕ ਬੱਚੀ ਦੇ ਨਾਲ ਜੋ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਗ- ਗਲਤ ਹਰਕਤ ਹੈ ਜਿਹੜੀ ਉਹ ਇੱਕ ਵੈਨ ਦਾ ਡਰਾਈਵਰ ਕਰਦੇ ਸਕੂਲ ਦੀ ਵੈਨ ਦਾ, ਪਰ ਉਸ ਤੋਂ ਬਾਅਦ ਸਕੂਲ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੁੰਦੀ। ਤਾਂ ਤਸਵੀਰ ਦੇਖ ਸਕਦੇ ਹੋ ਕਿ ਸਕੂਲ ਨੂੰ ਘੇਰ ਲਿਆ ਗਿਆ, ਬੱਚਿਆਂ ਦੇ ਮਾਪੇ ਪਹੁੰਚ ਚੁੱਕੇ ਨੇ ਤੇ ਨਾਲ ਘਟਨਾ ਵਾਪਰੀ ਉਹ ਪਹੁੰਚ ਚੁੱਕੇ ਨੇ, ਸਮਾਜ ਸੇਵੀ ਸੰਸਥਾਵਾਂ, ਹੋਰ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਜਿਹੜੀ ਘਟਨਾ ਹੈ ਸਾਰੀ ਉਹ ਕੀ ਵਾਪਰਦੀ ਹੈ, ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਘਟਨਾ ਵਾਪਰਦੀ ਹੈ ਸਾਰੀ, ਕੀ ਕੁਝ ਹੁੰਦਾ ਜੀ ਜਿਹੜਾ?
ਵੀਰੇ ਤੇਰਾਂ ਅਗਸਤ ਦੀ ਗੱਲ ਹੈ, ਸਕੂਲ ਤੋਂ ਬੱਚੇ ਜਦੋਂ ਸ਼ਾਮ ਨੂੰ ਆ ਰਹੀ ਸੀ ਤਾਂ ਬੱਚੀ ਨਾਲ ਵੈਨ ਡਰਾਈਵਰ ਨੇ ਜਦੋਂ ਕੱਲੀ ਰਹਿ ਗਈ ਸਾਰੇ ਬੱਚਿਆਂ ਨੂੰ ਡ੍ਰੌਪ ਕਰਨ ਤੋਂ ਬਾਅਦ, ਉਹ ਤੋਂ ਬਾਅਦ ਮਿਸਬਿਹੇਵ ਕੀਤਾ ਹੈ। ਫਿਰ ਵੀਰੇ ਬੱਚੀ ਨੇ ਮੈਨੂੰ, ਮੈਂ ਆਫਿਸ 'ਚ ਸੀਗੀ, ਮੈਨੂੰ ਰੋਂਦੀ ਦੀ ਮਿਸ ਕਾਲਸ ਗਈਆਂ, ਮੈਂ ਤੋਂ ਚੱਕੀ ਨਹੀਂ ਗਈ ਮੈਂ ਕਿਉਂਕਿ ਮੈਂ ਡਿਊਟੀ 'ਤੇ ਸੀਗੀ। ਜਦੋਂ ਮੈਂ ਦੇਖਿਆ ਫੋਨ ਬੈਕ ਕਾਲ ਇਹਨੂੰ ਕੀਤੀ ਤਾਂ ਇਹ ਬਹੁਤ ਬੁਰੀ ਤਰ੍ਹਾਂ ਰੋ ਰਹੀ ਸੀ, ਹੌਂਕੋ ਹੌਂਕੀ ਹੋ ਕੇ ਵੀ ਮੰਮਾ ਮੇਰੇ ਨਾਲ ਵੈਨ ਅੰਕ ਵਾਲੇ ਅੰਕਲ ਨੇ ਐਂ ਕਰਤੀ। ਮੈਂ ਕਿਹਾ ਬੇਟਾ ਰੁਕ ਜਾ, ਮੈਂ ਪਾਪਾ ਨੂੰ ਭੇਜਦੀ ਹਾਂ, ਮੈਂ ਵੀ ਆਫਿਸ ਤੋਂ ਚੱਲਦੀ ਹਾਂ। ਮੈਂ ਸਰ ਨਾਲ ਦੀ ਨਾਲ ਛੁੱਟੀ ਲਿਖ ਕੇ ਆਫਿਸ ਤੋਂ ਨਿਕਲ ਗਈ ਜੀ। ਫਿਰ ਜਦੋਂ ਮੈਂ ਘਰੇ ਗਈ, ਬੱਚੇ ਨੂੰ ਆਪਦੇ ਨੂੰ ਕੰਸੋਲ ਕੀਤਾ ਪਹਿਲਾਂ, ਫਿਰ ਮੈਂ ਉਹਨੂੰ ਸਮਝਾਇਆ ਵੀ ਕੋਈ ਨਾ ਤੂੰ ਬਹੁਤ ਸਟਰੋਂਗ ਗਰਲ ਹੈ, ਵੀ ਤੂੰ ਵਧੀਆ ਕੀਤਾ, ਕੋਈ ਗੱਲ ਨਹੀਂ, ਅੱਛਾ ਕੀਤਾ ਮੈਨੂੰ ਦੱਸ ਕੇ। ਮੈਂ ਸਰ ਨਾਲ ਦੀ ਨਾਲ ਥਰਮਲ ਥਾਣਾ ਚਲੀ ਗਈ ਜੀ। ਥਰਮਲ ਥਾਣਾ 'ਚ ਮੈਨੂੰ ਪੁਲਿਸ ਵੱਲੋਂ ਪ੍ਰੋਪਰ ਕੋਆਪਰੇਟ ਕੀਤਾ ਗਿਆ ਮੇਰੇ ਨਾਲ, ਪੁਲਿਸ ਨੇ ਨਾਲ ਦੀ ਨਾਲ ਮੇਰਾ ਪ੍ਰੋਸੈਸ ਸਟਾਰਟ ਕਰਤਾ ਐਫ ਆਈ ਆਰ ਵਗੈਰਾ ਦਾ। ਉਹ ਤੋਂ ਬਾਅਦ ਵੈਨ ਐਸੋਸੀਏਸ਼ਨ ਤੇ ਵੈਨ ਪ੍ਰਧਾਨ ਮਾਲਕ ਨੇ, ਉਹਨਾਂ ਨੇ ਵੀ ਸਰ ਮੇਰੀ ਪ੍ਰੋਪਰ ਸੁਣੀ ਜੀ, ਉਹਨਾਂ ਨੇ ਬੰਦਾ ਆ ਕੇ ਅਰੈਸਟ ਕਰਾਤਾ ਜੀ।
ਸਰ ਜਦੋਂ ਸਾਰੇ ਪ੍ਰੋਸੈਸ ਤੋਂ ਬਾਅਦ, ਬਿਆਨ ਸਟੇਟਮੈਂਟਸ ਵਗੈਰਾ ਦੇਣ ਤੋਂ ਬਾਅਦ ਜਦੋਂ ਮੈਂ ਘਰ ਪਹੁੰਚੀ ਜੀ, ਮੈਨੂੰ ਬੱਚੇ ਦੇ ਦਿਮਾਗ 'ਚ ਹੈ ਨਹੀਂ, ਸਾਨੂੰ ਸਕੂਲ ਨੂੰ ਲੈ ਕੇ ਕੁਝ ਹੈ ਹੀ ਨਹੀਂ ਸੀ ਸਰ ਵੀ ਅਸੀਂ ਸਕੂਲ ਨੂੰ ਵਿੱਚ ਇਨਵੋਲਵ ਕਰਨਾ ਹੈ। ਬੱਚਾ ਕਹਿੰਦਾ, ਮੰਮਾ, ਮੈਂ ਪੰਦਰਾਂ ਅਗਸਤ 'ਚ ਪਾਰਟੀਸਪੇਟ ਕੀਤਾ ਵੀ ਮੈਂ ਕੱਲ੍ਹ ਨੂੰ ਮੈਂ ਰਾਣੀ ਲక్ష్ਮੀ ਬਾਈ ਕਾ ਕੋਈ ਪਲੇ ਪਲੂ ਸੀਗਾ ਇਹਨਾਂ ਦਾ, ਵੀ ਮੈਂ ਉਹਦੇ 'ਚ ਪਲੇ 'ਚ ਪਾਰਟੀਸਪੇਟ ਕੀਤਾ, ਮੰਮਾ ਮੈਮ ਨੂੰ ਕਿਵੇਂ ਕਹਾਂ ਮੈਂ ਸਕੂਲ ਜਾਣਾ। ਮੈਂ ਕਿਹਾ, ਬੇਟਾ, ਮੈਂ ਮੈਮ ਨੂੰ ਇਨਫੋਰਮ ਕਰ ਦਿੰਦੀ ਹਾਂ ਵੀ ਹੁਣ ਨਹੀਂ ਸਕੂਲ ਜਾਣਾ। ਮੈਂ ਸਰ ਪਹਿਲਾਂ ਹਿਨੂ ਮੈਮ ਹੈ ਇੱਕ, ਉਹਨਾਂ ਨੂੰ ਕਾਲ ਕੀਤੀ ਜੀ। ਹਿਨੂ ਮੈਮ ਨੇ ਮੇਰੇ ਨਾਲ ਬਹੁਤ ਵਧੀਆ ਗੱਲ ਕੀਤੀ। ਹਿਨੂ ਮੈਮ ਕਹਿੰਦੇ ਵੀ ਮੈਮ, ਗਲਤ ਹੋਇਆ ਬੱਚੇ ਨਾਲ, ਤੁਸੀਂ ਬੱਚਾ ਸੰਭਾਲੋ ਜੀ, ਤੁਸੀਂ ਕੋਆਰਡੀਨੇਟਰ ਮੈਮ ਨੂੰ ਇੱਕ ਵਾਰੀ ਜ਼ਰੂਰ ਇਨਫੋਰਮ ਕਰੋ ਵੀ ਮੈਂ ਨਵੀਂ ਟੀਚਰ ਹਾਂ, ਮੈਂ ਛੁੱਟੀ ਤੇ ਚੱਲ ਰਹੀ ਹਾਂ। ਫਿਰ ਸਰ ਮੈਂ ਕੋਆਰਡੀਨੇਟਰ ਮੈਮ ਨੂੰ ਜਦੋਂ ਅਰਚਨਾ ਰਾਜਪੂਤ ਮੈਮ ਨੇ ਸਰ, ਜਦੋਂ ਮੈਂ ਇਹਨਾਂ ਨੂੰ ਕਾਲ ਕੀਤੀ, ਇਹਨਾਂ ਦਾ ਰੂਡ ਬਿਹੇਵੀਅਰ ਸੀ ਮੈਮ ਬਹੁਤ ਜ਼ਿਆਦਾ ਸਰ। ਇਹਨਾਂ ਦਾ ਮੈਮ ਦਾ ਪਹਿਲਾਂ ਇਹਨਾਂ ਨੂੰ ਮੈਸੇਜ ਛੱਡਣਾ ਪੈਂਦਾ। ਇਹਨਾਂ ਟੀਚਰਸ ਨੂੰ ਜਦੋਂ ਵੀ ਗੱਲ ਕਰਨੀ ਹੈ ਤੁਸੀਂ ਜੇਵੀਅਰ ਦੇ ਟੀਚਰਸ ਨਾਲ, ਇਹਨਾਂ ਨੂੰ ਪਹਿਲਾਂ ਮੈਸੇਜ ਛੱਡਣਾ ਪੈਂਦਾ ਵੀ ਸਾਡੇ ਨਾਲ ਗੱਲ ਕਰ ਲਓ ਵੀ ਆਹ ਪ੍ਰੋਬਲਮ ਹੈ। ਸਰ ਫਿਰ ਇਹਨਾਂ ਨੇ ਜਦੋਂ ਮੈਂ ਮੈਸੇਜ ਡ੍ਰੌਪ ਕੀਤਾ ਆਫਟਰ ਫਿਫਟੀਨ ਔਰ, ਮੈਨੂੰ ਯਾਦ ਨਹੀਂ ਐਗਜ਼ੈਕਟ ਟਾਈਮ, ਮੈਂ ਕਿੰਨੇ ਚਿਰ ਬਾਅਦ ਕਾਲ ਕੀਤੀ, ਫਿਫਟੀਨ ਔਰ ਹਾਫ ਐਂਡ ਆਰ ਬਾਅਦ ਕਾਲ ਕੀਤੀ ਸਰ। ਫਿਰ ਮੈਂ ਇਹਨਾਂ ਨੂੰ ਕਿਹਾ ਅਰਚਨਾ ਮੈਮ ਨੂੰ ਵੀ ਮੈਮ, ਮੇਰੇ ਕੋਲ ਮੇਰੇ ਬੱਚੇ ਨਾਲ ਮਿਸ ਹੈਪਨਿੰਗ ਹੋ ਗਈ ਜੀ, ਮੇਰੇ ਬੱਚੇ ਨਾਲ ਜੋ ਇਹ ਜੈਂਟਸ ਕਰਦੇ ਆ ਉਹ ਹੋ ਗਈ ਹਰਕਤ ਜੀ। ਕਹਿੰਦੇ ਵੈਨਸ ਤਾਂ ਪ੍ਰਾਈਵੇਟ ਹੈ, ਸਕੂਲ ਕਾ ਤਾਂ ਕੋਈ ਇਸਮੇਂ ਹੈ ਨਹੀਂ। ਮੈਂ ਕਿਹਾ ਮੈਮ, ਮੈਨੂੰ ਪਤਾ ਵੈਨ ਪ੍ਰਾਈਵੇਟ ਹੈ, ਸਕੂਲ ਦਾ ਮੈਂ ਉਹ ਚੀਜ਼ ਨਹੀਂ ਕਹਿ ਰਹੀ ਵੀ ਤੁਸੀਂ ਕੋਈ ਜ਼ਿੰਮੇਵਾਰੀ ਲਓ, ਮੈਨੂੰ ਇਹ ਚੀਜ਼ ਦੱਸੋ ਵੀ ਹੁਣ ਮੈਂ ਤੁਹਾਨੂੰ ਇੱਕ ਇਨਫੋਰਮ ਕਰਨਾ ਸੀ ਵੀ ਹੁਣ ਮੈਂ ਕੀ ਕਰਾਂ। ਐਸੇ ਕੈਸੇ ਕਰ ਦਿਆ, ਐਸੇ ਕੈਸੇ ਲੋਕ ਹੈ। ਮੈਂ ਕਿਹਾ ਮੈਮ, ਹੁਣ ਦੱਸੋ ਜੀ ਕਿਵੇਂ ਕਰਨਾ ਹੈ, ਤੁਸੀਂ ਕੱਲ੍ਹ ਆ ਕੇ ਫਾਦਰ ਨੂੰ ਮਿਲ ਲਿਓ। ਬੜਾ ਰੂਡ ਬਿਹੇਵੀਅਰ ਤੇ ਸਰ ਇਹਨਾਂ ਨੇ ਫੋਨ ਕੱਟਤਾ ਮੈਮ ਨੇ ਇਹ ਚੀਜ਼ ਕਹਿ ਕੇ। ਚਲ
ਮਤਲਬ ਤੁਸੀਂ ਐਡੀ ਘਟਨਾ ਦੱਸੀ ਉਹਨਾਂ ਨੂੰ, ਉਹਨਾਂ ਦਾ ਅੱਗੋਂ ਮਤਲਬ ਉਹ ਘਟਨਾ ਬਾਰੇ ਕੋਈ ਗੱਲਬਾਤ
ਨਹੀਂ ਸਰ, ਇੱਕ being a woman being a woman being a human, ਇਨਸਾਨ ਹੋਣ ਦੇ ਨਾਤੇ, ਇੱਕ ਔਰਤ ਹੋਣ ਦੇ ਨਾਤੇ ਬੰਦਾ ਇਹ ਪੁੱਛਦਾ ਹੈ ਵੀ ਬੱਚਾ ਠੀਕ ਹੈ ਜੀ, ਬੱਚੇ ਨਾਲ ਬਹੁਤ ਗਲਤ ਹੋਇਆ ਜੀ। ਇਹ ਚੀਜ਼ ਹੈ ਨਹੀਂ ਸੀ ਸਰ ਇਹਨਾਂ ਵੱਲੋਂ। ਮੈਂ ਤਾਂ ਇਨਹਿਊਮਨ ਬਿਹੇਵੀਅਰ ਸੀ ਸਰ, ਬੁਰੀ ਤਰ੍ਹਾਂ ਇਨਹਿਊਮਨ ਬਿਹੇਵੀਅਰ। ਮੈਂ ਫਿਰ ਵੀ ਚਲੋ ਸਰ ਆਪਦੇ ਬੱਚੇ ਨੂੰ ਕੰਸੋਲ ਕਰਨ ਤੇ ਲੱਗੀ ਹੋਈ ਸੀ। ਮੈਂ ਉਹਦੇ ਬੱਚੇ ਫਿਰ ਨੈਕਸਟ ਡੇ ਸਰ ਇੱਕ ਸੌ ਚੌਂਹਠ ਦੇ ਬਿਆਨ, ਜਿੰਨੇ ਵੀ ਪ੍ਰੋਪਰ ਇੱਕ ਪ੍ਰੋਸੈਸ ਹੁੰਦਾ ਹੈ ਕੋਰਟ ਦਾ, ਮੈਂ ਸਰ ਉਧਰ ਚਲੀ ਗਈ। ਮੈਂ ਫਿਰ ਵੀ ਸਰ ਚੌਵੀ ਘੰਟੇ ਵੇਟ ਕੀਤੀ ਵੀ ਸ਼ਾਇਦ ਮੈਨੂੰ ਫਰਦਰ ਨੈਕਸਟ ਡੇ ਸਕੂਲ ਮੇਰੇ ਨਾਲ ਕੋਈ ਕੋਆਰਡੀਨੇਟ ਕਰੂਗਾ, ਮੈਨੂੰ ਕੋਈ ਸ਼ਾਇਦ ਮੇਰੇ ਕੋਈ ਟੀਚਰ ਆਊਗਾ ਇਹਦੇ ਨਾਲ ਬੱਚੇ ਨਾਲ ਗੱਲ ਕਰਨ। ਸਰ ਕੋਈ ਨਹੀਂ ਆਇਆ। ਫਿਰ ਉਸ ਤੋਂ ਬਾਅਦ ਸਰ ਮੈਂ ਸਕੂਲ ਵੱਲ ਗਈ ਹਾਂ, ਫਿਰ ਮੈਂ ਰਿਟਰਨ ਆਪਦੀਆਂ ਕੰਪਲੇਂਟਸ ਸਾਰੇ ਕਿਤੇ ਦਿੱਤੀਆਂ ਹੈ ਸਰ।
ਜਿਵੇਂ ਆਮ ਤੌਰ ਤੇ ਹੁੰਦਾ, ਆਪਾਂ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ ਵਿੱਚ ਤਾਂ ਪੜ੍ਹਾਉਂਦੇ ਆ ਕਿ ਇਹ ਬੜੇ ਸੇਫ ਐਂਡ ਸਿਕਿਉਰ ਨੇ, ਚੰਗੀ ਸਿੱਖਿਆ ਪ੍ਰਾਪਤ ਕਰਦੇ ਆ।
ਹਾਂਜੀ ਸਰ, ਹਾਂਜੀ।
ਕਦੇ ਸੋਚਿਆ ਸੀ ਕਿ ਆਹ ਕੁਝ ਵਾਪਰ ਸਕਦਾ ਇਹਨਾਂ ਸਕੂਲਾਂ ਦੇ ਵਿੱਚ?
ਨਹੀਂ ਸਰ, ਤਰਲੇ ਮਿੰਨਤਾਂ ਕਰਾ ਕਰਕੇ ਮੇਰੇ ਤਿੰਨ ਬੇਟੀਆਂ ਸਰ। ਹਰ ਇੱਕ ਪੇਰੈਂਟਸ ਨੂੰ ਹੁੰਦਾ ਮੈਂ ਆਪਦੇ ਬੱਚੇ ਨੂੰ ਮਹਿੰਗੇ ਤੋਂ ਮਹਿੰਗੇ ਸਕੂਲ 'ਚ, ਜਿੰਨੀ ਮੇਰੀ ਬਾਹ ਚੱਲ ਸਕਦੀ ਹੈ ਆਪਦੀ ਬਾਹ ਤੋਂ ਉੱਪਰ ਦੇ ਸਕੂਲ ਚ ਲਾਈਏ। ਤਰਲੇ ਮਿੰਨਤਾਂ ਕਰਾ ਕਰਾ ਕੇ ਸਰ, ਅਪਰੋਚ ਕਰਾ ਕਰਾ ਕੇ, ਮੈਂ ਕੋਰਟ ਵਿੱਚ ਹੈ ਸਰ, ਆਪਦੇ ਜੱਜਿਸ ਤੋਂ ਆਪਦੀਆਂ ਮਤਲਬ ਰਿਕੁਐਸਟ ਕਰਾ ਕਰਾ ਕੇ ਸਰ ਅਸੀਂ ਇਹਨਾਂ ਦੀਆਂ ਐਡਮਿਸ਼ਨਾਂ ਲੈਂਦੇ ਆ। ਸਰ ਸਾਨੂੰ ਕੀ ਪਤਾ ਸੀ ਵੀ ਆਹ ਭਾਣਾ ਵੀ ਵਾਪਰੂਗਾ। ਚਲੋ ਸਰ ਕੁਛ ਅਸੀਂ ਨਹੀਂ ਕਹਿੰਦੇ, ਦੇਖੋ ਜ਼ਿੰਮੇਵਾਰੀ ਆਪਾਂ ਸਕੇ ਭੈਣ ਭਰਾ ਦੀ ਨਹੀਂ ਲੈ ਸਕਦੇ, ਇਹ ਜ਼ਿੰਮੇਵਾਰੀ ਬਿਲਕੁਲ ਨਾ ਲੈਂਦੇ ਜੀ। ਇੱਕ ਹਿਊਮਨ ਦੇ ਨਾਤੇ, ਇੱਕ ਇਨਸਾਨ ਦੇ ਨਾਤੇ ਇਹਨਾਂ ਦਾ ਸਰ ਬੱਚੇ ਦਾ ਹਾਲ ਪੁੱਛਣਾ ਬਣਦਾ ਸੀ। ਸਰ ਮੈਂ ਕੋਰਟ ਦੀ ਮੁਲਾਜ਼ਮ ਹੈ, ਹਜ਼ਾਰ ਬੰਦਾ ਕੰਮ ਕਰਦਾ ਸਾਡੇ ਆਫਿਸ 'ਚ। ਕੁਝ ਹੁੰਦਾ ਨਾ ਜੀ, ਸਾਡੇ ਜੱਜ ਸਾਹਿਬ ਇੱਕ ਡਿਊਟੀ ਫਿਕਸ ਕਰਦੇ ਆ ਵੀ ਆਹ ਬੰਦਾ ਪਰਿਵਾਰ ਨੂੰ ਜਾ ਕੇ ਮਿਲੋ, ਪਰਿਵਾਰ ਨੂੰ ਗਾਈਡਲਾਈਨਸ ਦਿਓ ਵੀ ਤੁਹਾਡੀਆਂ ਆਹ ਪ੍ਰੋਬਲਮਸ ਆਉਣਗੀਆਂ, ਤੁਹਾਨੂੰ ਆਹ ਤੁਹਾਡੇ ਸਾਡੇ ਵੱਲੋਂ ਹੈਲਪ ਕੀਤੀ ਜਾਊਗੀ, ਤੁਹਾਨੂੰ ਵੀ ਆਹ ਤੁਹਾਨੂੰ ਪੇਮੈਂਟਸ ਮਿਲਣੀਆਂ, ਹੋਣਾ ਉਹ ਹੋਣਾ, ਜੋ ਹੁੰਦਾ ਸਰ ਇੱਕ ਪ੍ਰੋਟੋਕੋਲ ਹੈ ਨਾ। ਸਰ ਇਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਸੀ ਵੀ ਇੱਕ ਟੀਚਰ ਅਪਾਇੰਟ ਕਰਦੇ?
ਬੱਚੇ ਨੂੰ ਆ ਕੇ ਮਿਲਦਾ, ਬੱਚੇ ਦੀ ਕਾਉਂਸਲਿੰਗ ਕਰਦਾ ਉਹ ਟੀਚਰ, ਕਿਉਂਕਿ ਬੱਚੇ ਦੀ ਜੋ ਟੀਚਰ ਕਾਉਂਸਲਿੰਗ ਕਰ ਸਕਦਾ ਸਰ, ਵਿੱਚ ਰਹਿੰਦਾ ਹੈ, ਉਵੇਂ ਫਿਰ ਆਪਾਂ ਕਈ ਵਾਰ ਆਪਣੇ ਕੋਲੇ ਉਹ ਵਰਡਸ ਨਹੀਂ ਹੁੰਦੇ ਕਾਉਂਸਲਿੰਗ ਕਰਨ ਲਈ, ਹਨਾ ਸਰ? ਵੀ ਬੀਇੰਗ ਅ ਮਦਰ ਤਾਂ ਆਪਾਂ ਫਿਰ ਕੁਝ ਗੱਲਾਂ ਆਪਾਂ ਬੱਚੇ ਨੂੰ ਨਹੀਂ ਉਹ ਕਰ ਪਾਉਂਦੇ, ਪੇਰੈਂਟ ਦਾ ਇੱਕ ਹੋਰ ਹੁੰਦਾ, ਇਹਨਾਂ ਦਾ ਰਿਸਪੌਂਸਿਬਿਲਟੀ ਬਿਲਕੁਲ ਚੱਕ ਲਈ ਸਰ। ਚਲੋ ਸਰ, ਮੰਨ ਲਿਆ ਵੈਨਾਂ ਪ੍ਰਾਈਵੇਟ ਹੈ। ਫਰਦਰ ਸਰ, ਮੇਰਾ ਇੱਕੋ ਹੀ ਕੁਐਸਚਨ ਸਕੂਲ ਨੂੰ ਹੈ, ਵੈਨਾਂ ਪ੍ਰਾਈਵੇਟ ਨੇ, ਮੰਨ ਲਿਆ ਜੀ ਵੈਨਾਂ ਪ੍ਰਾਈਵੇਟ, ਤੁਸੀਂ ਆਪਦੇ ਸਕੂਲ 'ਚ ਸਾਰੇ ਬਠਿੰਡੇ 'ਚ, ਤੁਹਾਡੇ ਸਾਰੇ ਬਠਿੰਡੇ ਜ਼ਿਲ੍ਹੇ 'ਚ ਗਿੱਦੜਬਾਹੇ ਤੋਂ ਵੀ ਬਹੁਤ ਬੱਚੇ ਆਉਂਦੇ ਆ, ਕਿੱਧਰੋਂ ਕਿੱਧਰੋਂ ਬੱਚੇ ਆਉਂਦੇ ਆ, ਤੁਸੀਂ ਪਬਲਿਸਿਟੀ ਕਰ ਰਹੇ ਹੋ ਆਪਦੀ। ਸੇਂਟ ਜ਼ੇਵੀਅਰ ਸਕੂਲ ਬਠਿੰਡਾ ਵੈਨਾਂ ਦੇ ਉੱਪਰ ਲਿਖਿਆ, ਤੁਸੀਂ ਵੈਨਾਂ ਕੋਈ ਖੜੀਆਂ ਬਾਹਰ ਦੇਖ ਲਓ, ਉਹਨਾਂ ਤੋਂ ਨਾਮ ਹਟਾਓ ਆਦਾ, ਫਿਰ ਵੈਨਾਂ ਨੂੰ ਡਾਇਰੈਕਸ਼ਨਸ ਦਿਓ ਵੀ ਕਿਲੋ ਕਿਲੋਮੀਟਰ ਦੂਰ ਜਾਣ ਵੈਨਾਂ, ਉੱਥੇ ਖੜਨ।
ਜੀ।
ਤੁਸੀਂ ਆਪਦੀ ਪਰਮਿਸ਼ਨ ਇਹਦੇ ਅੰਦਰ ਕਿਉਂ ਲੈਤੀ ਹੋਈਆਂ ਵੈਨਾਂ, ਕਿਉਂ ਖੜਨ ਦਿੱਤੀਆਂ ਇੱਥੇ ਤੁਸੀਂ ਆਪਦੇ ਬਾਹਰ? ਇਹ ਤਾਂ ਸਰ ਵੈਲਿਡ।
ਮਤਲਬ ਇੱਕ ਇਹ ਕਹਿ ਕੇ ਪੱਲਾ ਝਾੜਦੇ ਨੇ ਕਿ ਵੈਨਾਂ ਪ੍ਰਾਈਵੇਟ ਨੇ, ਇਸ ਹਿਸਾਬ ਨਾਲ ਤਾਂ ਸਾਰੀਆਂ ਪ੍ਰਾਈਵੇਟ ਨੇ, ਬੱਚੇ ਸਾਰਿਆਂ ਦੇ ਲਈ ਸਿਕਿਉਰ ਹੈਗੇ।
ਹਾਂਜੀ, ਵੈਨਾਂ ਪ੍ਰਾਈਵੇਟ ਨੇ ਸਰ। ਇਹ ਤਾਂ ਸ਼ੁਕਰ ਹੈ ਸਰ ਮੇਰੇ ਬੱਚੇ ਨੇ ਸ਼ੋਰ ਸ਼ਰਾਬਾ ਨਹੀਂ ਕੀਤਾ ਕੋਈ ਰੌਚੀ। ਸਰ, ਜੇ ਮੇਰਾ ਬੱਚਾ ਸ਼ੋਰ ਸ਼ਰਾਬਾ ਕਰਦਾ, ਵੈਨ ਡਰਾਈਵਰ ਵੈਨ ਨੂੰ ਭਜਾ ਕੇ ਸਣੇ ਬੱਚਾ ਲੈ ਜਾਂਦਾ ਸਰ, ਵੈਨ ਕਿਤੇ ਵੀ ਚਲੀ ਜਾਂਦੀ ਉੱਥੇ ਸਰ ਕੀ ਕਹਿਣਾ ਸੀ, ਸੇਂਟ ਜੇਵੀਅਰ ਸਕੂਲ ਦੀ ਵੈਨ ਜਾ ਰਹੀ ਹੈ ਉੱਥੇ। ਫਿਰ ਇਹ ਕੀ ਇੱਥੇ ਜਾਂਦੇ ਸਰ? ਉੱਥੇ ਮੁੱਕਰ ਜਾਣ ਵੀ ਸਾਡਾ ਹੈ ਨਹੀਂ। ਜਦੋਂ ਪਬਲਿਸਿਟੀ ਹੋ ਰਹੀ ਹੁੰਦੀ ਔਰ ਉਹ ਕਹਦੇ ਕਰਨ ਸਾਡੀਆਂ ਵੈਨਾਂ ਹੈ ਨਹੀਂ। ਹੁਣ ਸਰ ਕੁਝ ਸਕੂਲ ਹੈ ਜਿੱਥੇ ਵੈਨਾਂ ਨਹੀਂ ਜਾਂਦੀਆਂ, ਆਟੋ ਵਗੈਰਾ ਜਾ ਰਹੇ ਆ ਜਿਹੜੇ ਛੋਟੇ, ਚਲੋ ਸਕੂਲ ਹੈ ਹਨਾ, ਗਰੀਬ ਬੱਚਿਆਂ ਨੇ ਵੀ ਪੜ੍ਹਨਾ ਹੈ ਉੱਥੇ ਸਰ ਆਟੋ। ਆਪਾਂ ਇਹ ਨਹੀਂ ਕਹਿੰਦੇ ਵੈਨ ਆਹ ਸਕੂਲ ਦੀ ਵੈਨ ਜਾ ਰਹੀ ਹੈ, ਆਪਾਂ ਕਹਿੰਦੇ ਕਿਸੇ ਸਕੂਲ ਦਾ ਆਟੋ ਜਾ ਰਿਹਾ ਹੈ, ਆਪਾਂ ਇਹੀ ਚੀਜ਼ ਕਹਿੰਦੇ ਆ। ਹੁਣ ਪ੍ਰੋਪਰ ਵੈਨ ਦੇ ਉੱਪਰ ਤੁਹਾਡਾ ਨਾਮ ਲਿਖਿਆ, ਆਪਾਂ ਇਹ ਕਵਾਂਗੇ ਜੀ ਸੇਂਟ ਜੇਵੀਅਰ ਸਕੂਲ ਦੀ ਵੈਨ ਜਾ ਰਹੀ ਹੈ।
ਜੀ।
ਐਂ ਕਿਵੇਂ ਸਰ ਪੱਲਾ ਝਾੜ ਲਿਆ ਇਹਨਾਂ ਨੇ?
ਹੂੰ ਮਤਲਬ ਐਡੀ ਘਟਨਾ ਵਾਪਰ ਜਾਣੀ, ਇਹਨਾਂ ਨੇ ਇਹ ਕਹਿਤਾ ਕਿ ਪ੍ਰਾਈਵੇਟ ਵੈਨਾਂ ਨੇ, ਕਿ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ।
ਬਿਲਕੁਲ ਇਨ ਹਾਂਜੀ, ਬਿਲਕੁਲ ਇਨਹਿਊਮਨ ਬਿਹੇਵੀਅਰ ਕਹੂੰਗੀ ਸਰ ਮੈਂ, ਬਿਲਕੁਲ ਇਨਹਿਊਮਨ ਬਿਹੇਵੀਅਰ ਸੀ ਇਹਨਾਂ ਦਾ।
ਜਿਹੜੀ ਫੀਸ ਦਿੰਦੇ ਹੋ ਵੈਨਾਂ ਦੀ, ਉਹ ਸਕੂਲ ਨੂੰ ਦਿੰਦੇ ਹੋ ਜਾਂ ਇਹਨਾਂ ਨੂੰ ਦਿੰਦੇ ਹੋ?
ਨਹੀਂ ਸਰ, ਉਹ ਪ੍ਰਾਈਵੇਟ।
ਉਹ ਪ੍ਰਾਈਵੇਟ ਦਿੰਦੇ ਹੋ, ਮਤਲਬ ਨਾਮ ਸਕੂਲ ਦੇ ਲਿਖੇ ਜਿਵੇਂ ਉਹ ਵੈਨਾਂ ਖੜੀਆਂ ਹੋਈਆਂ ਨੇ ਉੱਧਰ।
ਹਾਂਜੀ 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 ਨਾਮ ਇਹ ਪ੍ਰੋਪਰ ਪਬਲਿਸਿਟੀ ਆਪਦੇ ਸਕੂਲ ਦੀ ਕਰਦੇ ਆ ਜੀ।
ਹੂੰ ਬਿਲਕੁਲ।
ਹਾਂਜੀ।
ਤੁਹਾਡੇ ਬੱਚੇ ਵੀ ਇੱਥੇ ਹੀ ਪੜ੍ਹਦੇ ਨੇ ਜੀ?
ਮੇਰੇ ਬੱਚੇ ਜੀ ਇੱਥੋਂ ਪਾਸ ਆਊਟ ਨੇ, ਦੋਨੋਂ ਬੱਚੇ ਪਾਸ ਆਊਟ ਹੋ ਚੁੱਕੇ। ਮੈਂ ਇੱਥੇ ਨੈਸ਼ਨਲ ਕਲੋਨੀ ਦੀ ਰਹਿਣ ਵਾਲੀ ਹਾਂ, ਇਹ ਸਾਡੇ ਨੇਬਰ ਨੇ। ਜਦੋਂ ਇਸ ਗੱਲ ਬਾਰੇ ਸਾਨੂੰ ਪਤਾ ਚੱਲਿਆ ਤਾਂ ਸਾਡੀ ਕਲੋਨੀ ਦੇ ਸਾਰੇ ਆਲਮੋਸਟ ਸਾਰੇ ਲੋਕ ਇੱਥੇ ਆਏ ਹੋਏ ਹੈ। ਇਹ ਜੀ ਅਣਸੁਖਾਵੀਂ ਘਟਨਾ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਅੱਜ ਇਹਨਾਂ ਦੀ ਬੱਚੀ ਹੈ, ਕੱਲ੍ਹ ਕਿਸ ਦੀ ਵੀ ਹੋ ਸਕਦੀ ਹੈ। ਮੇਰੇ ਬੱਚੇ ਪਾਸ ਆਊਟ ਹੋ ਗਏ, ਹੋਰ ਮੇਰੀਆਂ ਭੈਣਾਂ ਦੇ ਬੱਚੀਆਂ ਪੜ੍ਹ ਰਹੀਆਂ ਨੇ, ਬੱਚੀਆਂ ਸਭ ਦੀਆਂ ਇੱਕ ਬਰਾਬਰ ਨੇ। ਇਹ ਇਸ ਤਰ੍ਹਾਂ ਦੀ ਹਰਕਤ ਕੋਈ ਵੀ ਕਿਵੇਂ ਕਰ ਸਕਦਾ ਕਿਸੇ ਨਾਲ ਵੀ? ਤੇ ਉਹ ਵੀ ਇਹ ਦੇਖੋ ਕਿ ਸਕੂਲ ਦੀ ਰਿਸਪੌਂਸਿਬਿਲਟੀ ਬਣਦੀ ਸੀਗੀ। ਅੱਜ ਤੱਕ ਮੇਰੇ ਬੱਚੇ ਇੱਥੇ ਪੜ੍ਹੇ ਆ, ਕਦੀ ਮੈਨੂੰ ਕੋਈ ਕੰਪਲੇਂਟ ਨਹੀਂ ਆਈ। ਫਾਦਰ ਸਾਹਿਬ ਬੰਨੀਓ ਕਦੀ ਵੀ ਨਹੀਂ ਆਈ, ਈਵਨ ਅਰਚਨਾ ਮੈਮ ਕੰਨੀਓ ਵੀ ਨਹੀਂ ਆਈ। ਜਦੋਂ ਮੈਨੂੰ ਪਤਾ ਲੱਗਿਆ ਕਿ ਅਰਚਨਾ ਮੈਮ ਨੇ ਇਸ ਤਰ੍ਹਾਂ ਦਾ ਬਿਹੇਵ ਕੀਤਾ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਅਰਚਨਾ ਮੈਮ ਨੂੰ ਐਦਾਂ ਨਹੀਂ ਕਰਨਾ ਸਹੀ ਚਾਹੀਦਾ ਸੀ। ਸਾਰਾ ਸਕੂਲ ਕੋਆਰਡੀਨੇਟ ਅਰਚਨਾ ਮੈਮ ਹੀ ਕਰ ਰਹੇ ਅੱਜ ਦੇ ਟਾਈਮ, ਕਿਉਂਕਿ ਜਿਵੇਂ ਅਰਚਨਾ ਮੈਮ ਕਹਿੰਦੇ ਉਵੇਂ ਹੀ ਟੀਚਰਸ ਨੂੰ ਰੱਖਿਆ ਜਾਂਦਾ, ਉਵੇਂ ਹੀ ਬੱਚਿਆਂ ਨੂੰ ਰੱਖਿਆ ਜਾਂਦਾ। ਈਵਨ ਫਾਦਰ ਸਾਹਿਬ ਦੇ ਨਾਲ ਜਿਹੜੀ ਅਪਾਇੰਟਮੈਂਟ ਹੈ ਉਹ ਵੀ ਅਰਚਨਾ ਮੈਮ ਕਰਦੇ। It means wholly solely incharge ਆਪਾਂ ਕਹਿ ਸਕਦੇ ਹਾਂ ਕਿ ਅਰਚਨਾ ਮੈਮ ਨੇ, ਤੇ ਅਰਚਨਾ ਮੈਮ ਹੀ ਜਵਾਬਦੇਹ ਨੇ। ਉਹਨਾਂ ਨੇ ਕਿਉਂ ਨਹੀਂ ਬੱਚੇ ਦੇ ਨਾਲ ਆ ਕੇ ਗੱਲ ਕੀਤੀ? ਕਿਉਂ ਨਹੀਂ ਉਹਨਾਂ ਨੇ ਆ ਕੇ ਬੱਚੇ ਨੂੰ ਕਿਹਾ ਕਿ ਇਹ ਬੱਚੇ ਦੇ ਨਾਲ ਗਲਤ ਹੋ ਗਿਆ? ਇੱਕ ਬੰਦੇ ਨੂੰ ਹੌਸਲਾ ਦੇਣਾ, ਮਾਂ ਨੂੰ ਹੌਸਲਾ ਦੇਣਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਗੱਲ ਉੱਥੇ ਹੀ ਖਤਮ ਹੋ ਜਾਂਦੀ, ਪਰ ਜਦੋਂ ਉਹਨਾਂ ਨੇ ਆ ਕੇ ਇਹ ਗੱਲ ਹੀ ਨਹੀਂ ਕੀਤੀ ਤਾਂ ਫਿਰ ਹੁਣ ਬੰਦਾ ਪ੍ਰਦਰਸ਼ਨ ਸਾਰੇ ਕਰਨਗੇ ਜੀ।
ਹੁਣ ਜਿਹੜੀ ਮਤਲਬ ਮੰਗ ਤੁਹਾਡੀ ਕੀ ਹੈ ਕਿ ਕੀ ਚਾਹੁੰਦੇ ਹੋ ਕਿ ਸਕੂਲ ਕਿਸ ਤਰੀਕੇ ਨਾਲ, ਜਿਵੇਂ ਹੁਣ ਤੱਕ ਤੇ ਸੁਣਵਾਈ ਤੁਹਾਡੀ ਨਹੀਂ ਕੀਤੀ, ਕਿ ਕੀ ਚਾਹੁੰਦੇ ਹੋ ਕੀ ਸਕੂਲ ਕਰੇ?
ਹਾਂਜੀ ਸਰ, ਇੱਕ ਤਾਂ ਸਰ ਸਕੂਲ ਮੈਥੋਂ ਅਰਚਨਾ ਮੈਮ ਰਿਟਨ ਅਪੋਲੋਜਾਈਜ਼ ਕਰਨ ਇਸ ਚੀਜ਼ ਲਈ ਵੀ ਬੀਇੰਗ ਅ ਵੂਮਨ ਉਹਨਾਂ ਦਾ ਗਲਤ ਬਿਹੇਵੀਅਰ ਸੀਗਾ। ਫਰਦਰ ਸਰ ਇਹ ਇੱਕ ਮੈਨੂੰ ਰਿਟਨ ਵਿੱਚ ਹੀ ਦੇਣ ਵੀ ਮੇਰੇ ਬੱਚਿਆਂ ਨਾਲ ਜੇ ਇਹ ਸਕੂਲ 'ਚ ਰਹਿੰਦੇ, ਪਹਿਲੀ ਗੱਲ ਮੈਂ ਕੋਸ਼ਿਸ਼ ਕਰੂੰ ਵੀ ਬੱਚੇ ਨਾ ਰਹਿਣ, ਜੇ ਮੇਰੇ ਬੱਚੇ ਇਸ ਸਕੂਲ 'ਚ ਰਹਿੰਦੇ, ਕਿਉਂਕਿ ਹਰ ਇੱਕ ਪੇਰੈਂਟਸ ਦਾ ਸੁਪਨਾ ਹੁੰਦਾ ਮੇਰੇ ਬੱਚੇ ਵੱਡੇ ਵੱਡੇ, ਉੱਤੋਂ ਬੱਚਿਆਂ ਦੇ ਵੀ ਫਰੈਂਡ ਸਰਕਲ ਬਣਿਆ ਹੋਇਆ ਹੈ। ਬੱਚਿਆਂ ਨੂੰ ਜਦੋਂ ਮੈਂ ਕਹਿ ਰਹੀ ਹਾਂ ਵੀ ਤੁਹਾਨੂੰ ਮੈਂ ਸਕੂਲ 'ਚ ਨਹੀਂ ਇਸ ਰਹਿੰਦੇ ਦੀ, ਬੱਚੇ ਕਹਿੰਦੇ ਨਹੀਂ ਮੰਮਾ ਮੈਂ ਉਸੇ ਸਕੂਲ 'ਚ ਜਾਣਾ, ਕਿਉਂਕਿ ਬੱਚਿਆਂ ਦਾ ਫਰੈਂਡ ਸਰਕਲ ਬਣਿਆ ਹੋਇਆ ਹੈ। ਤੇ ਸਰ ਮੈਨੂੰ ਇਹ ਰਿਟਨ ਵਿੱਚ ਦੇਣ ਵੀ ਬੱਚਿਆਂ ਨਾਲ ਕੋਈ ਮੇਰੇ ਨਾਲ ਮਿਸਬਿਹੇਵ ਨਹੀਂ ਹੋਊਗਾ, ਮੇਰੇ ਬੱਚਿਆਂ ਨਾਲ ਕਿਸੇ ਕਿਸਮ ਦੀ ਪਾਰਸ਼ੈਲਿਟੀ ਨਹੀਂ ਹੋਊਗੀ, ਕੋਈ ਉਹਨਾਂ ਨੂੰ ਮੈਂਟਲੀ ਹਰਾਸ ਨਹੀਂ ਕੀਤਾ ਜਾਊਗਾ। ਇੱਕ ਸਰ ਇਹ ਰਿਕੁਐਸਟ ਹੈ ਜੀ, ਜੇ ਤੁਸੀਂ ਕਹਿੰਦੇ ਹੋ ਵੈਨਾਂ ਪ੍ਰਾਈਵੇਟ ਆ, ਉਹਨਾਂ ਤੋਂ ਉੱਤੋਂ ਨਾਮ ਹਟਾਓ ਆਪਦਾ ਵੈਨਾਂ ਦਾ। ਅਸੀਂ ਚਾਹੇ ਬੱਚਿਆਂ ਨੂੰ ਕਾਰਾਂ ਦੇ ਥਰੂ ਭੇਜੀਏ, ਇੱਕ ਇੱਕ ਗਲੀ ਚੋਂ ਜੇ ਚਾਰ ਬੱਚੇ ਜਾ ਰਹੇ ਆ ਆਪਦੀ ਕਾਰ ਲਵਾਈਏ, ਚਾਹੇ ਅਸੀਂ ਵੈਨਾਂ ਵਾਲਿਆਂ ਨੂੰ ਵੈਨਾਂ ਵਾਲਿਆਂ ਨਾਲ ਅਸੀਂ ਆਪ ਕੋਆਪਰੇਟ ਕਰੀਏ, ਫਿਰ ਸਰ ਅਸੀਂ ਵੈਨਾਂ ਵਾਲਿਆਂ ਨੂੰ ਆਪਦੇ ਅਕੋਰਡਿੰਗ ਇੰਸਟਰਕਸ਼ਨਸ ਦੇਵਾਂਗੇ। ਫਿਰ ਤੁਸੀਂ ਵਿੱਚੋਂ ਆਪਦਾ ਜਮਾਂ ਪੱਲਾ ਖਤਮ ਕਰੋ ਆਪਦਾ ਨਾਮ।
ਬਿਲਕੁਲ। ਹੋਰ ਪੇਰੈਂਟਸ ਵੀ ਪਹੁੰਚੇ ਹੋਏ ਨੇ ਜੀ ਇੱਥੇ?
ਹਾਂਜੀ ਹਾਂਜੀ ਸਰ, ਸਾਰੇ ਪੇਰੈਂਟਸ ਹੀ ਨੇ।
ਜੀ ਜੀ। ਤੁਹਾਡੇ ਮਨ ਵਿੱਚ ਹੈ ਜੀ ਡਰ ਕਿ ਇੱਥੇ ਬੱਚਿਆਂ ਨੂੰ ਭੇਜਣ ਦੇ ਲਈ ਕਿ ਸਕੂਲ ਦੇ ਵਿੱਚ?
ਬਿਲਕੁਲ ਹੈਗਾ ਜੀ। ਆ ਦੇਖੋ, ਸਾਰੀਆਂ ਬੀਬੀਆਂ ਬੈਠੀਆਂ ਹੈਗੀਆਂ। ਭੈਣੋ, ਤੁਹਾਨੂੰ ਹੈਗਾ ਨਾ ਡਰ?
ਹਾਂਜੀ, ਮੈਂ ਤਾਂ ਖੁਦ ਕਹਿ ਰਹੀ ਹਾਂ, ਮੈਂ ਤਾਂ ਅੱਜ ਕਹਿ ਰਹੀ ਹਾਂ ਵੀ ਮੈਂ ਤਾਂ ਅਗਲੇ ਸਾਲ ਲਾਉਂਦੀ ਨਹੀਂ ਇੱਥੇ, ਮੈਂ ਤਾਂ ਚੇਂਜ ਕਰਨ ਕਰੂੰਗੀ ਬਿਲਕੁਲ, ਕਿਉਂਕਿ ਇਹ ਸੇਫਟੀ ਹੈ ਨਹੀਂ ਬੱਚਿਆਂ ਦੀ।
ਹੈਗਾ ਜੀ ਸਭ ਨੂੰ ਹੈ।
ਮੈਂ ਤਾਂ ਉਸ ਮਦਰ ਨੂੰ ਐਪਰੀਸ਼ੀਏਟ ਕਰੂੰਗੀ ਜਿਹਨੇ ਦੂਸਰਿਆਂ ਨੂੰ ਜਗਾਤਾ ਤੇ ਸਾਰੇ ਸੁੱਤੇ ਪਏ ਸੀਗੇ, ਅਸੀਂ ਕਿਸੇ ਨੇ ਵੀ ਨਹੀਂ ਇਹ ਕੀਤਾ ਹੈਗਾ ਤੇ ਬਹੁਤ ਵਧੀਆ ਮਦਰ ਦੇ ਲਈ ਇਹ।
ਹਾਂ, ਇੱਕ ਵਾਰੀ ਤਾੜੀਆਂ ਮੈਡਮ ਲਈ।
ਮਤਲਬ ਇਹਨਾਂ ਦੇ ਬੱਚੇ ਨੇ ਤਾਂ ਚਲੋ ਦੱਸਤਾ, ਹੋ ਸਕਦਾ ਕਈ ਵਾਰ ਬੱਚੇ ਡਰ ਜਾਂਦੇ, ਨਹੀਂ ਵੀ ਘਰੇ ਆ ਕੇ ਦੱਸਦੇ।
ਦੱਸ ਹਾਂਜੀ, ਬਿਲਕੁਲ ਹੋ ਸਕਦਾ। ਦੇਖੋ ਜੀ, ਹੁਣ ਮੇਰਾ ਬੇਟਾ ਹੈ, ਮੇਰੀ ਕੋਈ ਬੇਟੀ ਨਹੀਂ, ਪਰ ਮੇਰੇ ਘਰ ਦੇ ਵਿੱਚ ਦੋ ਬੇਟੀਆਂ, ਮੇਰੇ ਸਿਸਟਰ ਬ੍ਰਦਰ ਇਨ ਲਾਅ ਦੀਆਂ ਬੇਟੀਆਂ। ਮੈਂ ਉਹਨਾਂ ਕਰਕੇ ਆਈ ਕਿਉਂਕਿ ਉਹਨਾਂ ਦੀ ਛੋਟੀ ਬੇਟੀ ਸੀ, ਮਦਰ ਨਹੀਂ ਆ ਪਾਈ, ਮੈਂ ਆਈ ਉਹਨਾਂ ਕਰਕੇ। ਤੇ ਇਹਨਾਂ ਨੇ ਇਹਨਾਂ ਦਾ ਜਿਹੜਾ ਕਦਮ ਇਹਨਾਂ ਨੇ ਚੁੱਕਿਆ, ਬਹੁਤ ਵਧੀਆ ਚੁੱਕਿਆ। ਤਾਂ ਬਟ ਇਹ ਬਹੁਤ ਗਲਤ ਹੈ ਇਹਨਾਂ ਦੀ ਗੱਲ, ਕੋਈ ਗੱਲ ਨਹੀਂ ਸੁਣ ਰਹੇ ਹੈਗੇ, ਇਹ ਬਹੁਤ ਘੱਟ ਸੁਣ ਰਹੇ ਹੈ ਗੱਲ ਇਹ।
ਹੂੰ, ਬਿਲਕੁਲ।
ਸਰ, ਅਸੀਂ ਵੀ ਟੀਚਰ ਹਾਂ ਸਰ।
ਹਾਂ ਜੀ।
ਜਿੰਨੀ ਦੇਰ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ ਨਹੀਂ ਨਾ ਪਹੁੰਚਦੇ, ਅਸੀਂ ਸਣੇ ਪ੍ਰਿੰਸੀਪਲ, ਐਮਡੀ ਸਭ ਇੱਕ ਲੱਤ ਤੇ ਖੜੇ ਰਹਿੰਦੇ ਆ ਵੀ ਬੱਚੇ ਸੇਫ ਆਪਦੀ ਆਪਦੀ ਜਗ੍ਹਾ ਤੇ। ਸਾਡੇ ਸਕੂਲ ਦੀਆਂ ਬੱਸਾਂ ਦੇ ਉੱਪਰ ਹੈਲਪਰ ਲੇਡੀਜ਼ ਰੱਖੀਆਂ ਹੋਈਆਂ ਨੇ। ਲੇਡੀਜ਼ ਹੈਲਪਰ ਕਿਉਂ ਰੱਖੀਆਂ?
ਇਹਨਾਂ ਦੇ ਹੈਗੇ ਨੇ ਨਾਲ?
ਜੇਵੀਅਰ ਤੇ ਜੋਸਫ ਚ ਹੈ ਨਹੀਂ ਜੀ, ਜੇਵੀਅਰ ਤੇ ਜੋਸਫ ਚ
ਹਾਂਜੀ, ਜੇਵੀਅਰ ਜੋਸਫ ਚ ਹੈ ਨਹੀਂ। ਇਹਨਾਂ ਦੇ ਹੈ ਨਹੀਂ, ਹੈ ਨਹੀਂ, ਹੈ ਨਹੀਂ, ਇਹਨਾਂ ਦੇ ਹੈ ਨਹੀਂ।
ਕੱਲਾ ਇਹਨਾਂ ਦੀ ਮੈਨੇਜਮੈਂਟ 'ਚ ਹੈ ਨਹੀਂ ਜੀ। ਇਹਨਾਂ ਦੇ ਨਾ ਜੇਵੀਅਰ 'ਚ ਹੈ ਜਾਂ ਨਾ ਜੋਸਫ 'ਚ ਹੈ, ਨਾ ਕੋਈ ਲੇਡੀਜ਼ ਮੈਡਮ ਹੈ ਵਿੱਚ ਤੇ ਨਾ ਕੋਈ ਜੀਪੀਐਸ ਕੈਮਰੇ ਲੱਗੇ ਹੋਏ ਜੀ।
ਤੁਸੀਂ ਇਹ ਦੇਖੋ ਵੀ ਤੇਰਾਂ ਤਰੀਕ ਦੀ ਘਟਨਾ ਹੋਈ, ਪੇਰੈਂਟਸ ਜਿਹੜੇ ਹੈਗੇ ਆ ਉਹ ਰੋ ਰੋ ਕੇ ਬੁਰਾ ਹਾਲ ਹੈ। ਖੁਦ ਆਪਣੇ ਪੱਧਰ ਤੇ ਜਾ ਕੇ ਉਹਨਾਂ ਨੇ ਕੰਪਲੇਂਟ ਲਿਖਾਈ ਹੈ, ਪੁਲਿਸ ਕਾਰਵਾਈ ਕਰਾਈ ਹੈ, ਪਰ ਇਹਨਾਂ ਦੇ ਸਕੂਲ ਦਾ ਨਾ ਤਾਂ ਪ੍ਰਿੰਸੀਪਲ, ਨਾ ਇਹਨਾਂ ਦੀ ਜੋ ਕੋਆਰਡੀਨੇਟਰ ਹੈ, ਨਾ ਇਹਨਾਂ ਦੀ ਕੋਈ ਮੈਨੇਜਮੈਂਟ, ਕੋਈ ਟੀਚਰ ਹੀ ਆ ਜਾਂਦਾ ਪੇਰੈਂਟਸ ਪੇਰੈਂਟਸ ਕੋਲੇ ਕਿ ਬਈ ਚਲੋ ਸਾਡੇ ਸਕੂਲ ਦੀ ਬੱਚੀ ਹੈ, ਸਾਡੇ ਗਵਾਂਢ 'ਚ ਕਿਸੇ ਦੇ ਬੱਚੇ ਨਾਲ ਘਟਨਾ ਹੋ ਜੇ, ਅਸੀਂ ਜਾ ਕੇ ਉਹਨਾਂ ਦੇ ਘਰੇ ਜਾਂਦੇ ਹਾਂ, ਕਿਸੇ ਬਜ਼ੁਰਗ ਨਾਲ ਕਿਸੇ ਨਾਲ ਹੋ ਜੇ ਆਪਾਂ ਜਾਂਦੇ ਹਾਂ ਹਾਲ ਚਾਲ ਪੁੱਛਣ। ਇਹਨਾਂ ਦੇ ਕੋਲੇ ਇੰਨੇ ਜਣੇ, ਇੰਨੇ ਦੋ ਹਜ਼ਾਰ ਤਿੰਨ ਹਜ਼ਾਰ ਬੱਚਾ ਹੈ, ਕਿੰਨੇ ਪੇਰੈਂਟਸ ਦੀ ਇਹਨਾਂ ਦੇ ਕੋਲੇ ਦਿਲ ਧੜਕਦਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਕ ਵਾਰੀ ਜਾਣ ਦਾ? ਹੁਣ ਤੱਕ ਵੀ ਧਰਨਾ ਲਾਉਣ ਤੱਕ ਪ੍ਰਿੰਸੀਪਲ ਟੱਸ ਤੋਂ ਮੱਸ ਨਹੀਂ, ਅੰਦਰ ਬੈਠੇ ਆ ਸਾਰਾ ਜਣੇ, ਏਸੀ ਲਾਏ ਬੈਠੇ ਆ, ਪੇਰੈਂਟਸ ਆ ਬੈਠੇ ਆ। ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਤੁਹਾਡੇ ਖਿਲਾਫ ਕੋਈ ਕਾਰਵਾਈ ਕਰਾਉਣ ਵਾਸਤੇ ਆਏ ਆ, ਆ ਕੇ ਹੱਥ ਜੋੜ ਕੇ ਇਹਨਾਂ ਤੋਂ ਮਾਫੀ ਮੰਗ ਲਓ, ਆ ਕੇ ਇਹਨਾਂ ਨਾਲ ਗੱਲ ਕਰ ਲਓ, ਠੀਕ ਹੈ? ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ, ਗਵਰਨਮੈਂਟ ਦੇ ਤਹਿਤ ਕੈਮਰੇ ਲੱਗਣੇ ਜ਼ਰੂਰੀ ਹੈ। ਸਕੂਲ ਦੇ ਅੰਦਰੋਂ ਬੱਚਾ ਤਾਰਿਆ ਜਾਊਗਾ, ਅੰਦਰੋਂ ਚੜਾਇਆ ਜਾਊਗਾ, ਇਹ ਪਾਲਿਸੀ ਦੇ ਵਿੱਚ ਮੈਂਸ਼ਨ ਹੈ। ਪਰ ਇਹਨਾਂ ਦਾ ਕੀ ਹੈ ਕਿ ਬੱਚੇ ਸੜਕਾਂ ਤੇ ਇੱਥੇ ਤੱਕ ਆ, ਇੱਥੇ ਮੇਲਾ ਲੱਗਿਆ ਹੁੰਦਾ ਜਵਾਕਾਂ ਦਾ, ਕੋਈ ਜਵਾਕ ਗਲਤੀ ਨਾਲ ਕਿਸੇ ਗੱਡੀ ਦੇ ਵਿੱਚ ਕੋਈ ਗੱਲ ਗੜਬੜ ਹੋ ਜੇ, ਕੋਈ ਬੱਚਾ ਡਿੱਗ ਪਏ, ਕੌਣ ਜ਼ਿੰਮੇਵਾਰ ਹੈ? ਤੁਸੀਂ ਸਿਰਫ ਫੀਸਾਂ ਲੈ ਲਈਆਂ, ਫੀਸਾਂ ਵੀ ਕੀ ਸਿਫਾਰਸ਼ ਲੱਗਦੀ ਹੈ, ਡੋਨੇਸ਼ਨ ਚੱਲਦੀ ਹੈ ਅੰਦਰ, ਫੇਰ ਜਾ ਕੇ ਐਡਮਿਸ਼ਨ ਮਿਲਦੀ ਹੈ। ਠੀਕ ਹੈ,
ਮਤਲਬ ਐਡੇ ਇਹ ਸਕੂਲਾਂ ਦੇ ਨਾਮ ਨੇ ਕਿ ਜਿਹੜਾ ਬੱਚਾ ਇੱਥੇ ਪੜ੍ਹ ਲਿਆ ਬੜੇ ਸਿਕਿਉਰ ਨੇ, ਸੋਹਣੇ ਨੇ, ਚੰਗੀ ਪੜ੍ਹਾਈ ਹੈ ਇੱਥੇ।
ਬਿਲਕੁਲ। ਤੁਸੀਂ ਤੁਸੀਂ ਗਵਰਨਰ ਨੂੰ ਮਿਲ ਲਓ, ਸੀਐਮ ਨੂੰ ਮਿਲ ਲਓ, ਸੌਖਾ ਹੈ, ਮਿਲ ਲਓਗੇ। ਪ੍ਰਿੰਸੀਪਲ ਨੂੰ ਮਿਲ ਕੇ ਦਿਖਾ ਦਿਓ, ਤੁਸੀਂ ਜਾਓ ਕੈਮਰਾ ਲੈ ਕੇ ਪ੍ਰਿੰਸੀਪਲ ਨੂੰ ਮਿਲ ਕੇ ਦਿਖਾ ਦਿਓ,
ਕੋਈ ਆਇਆ ਹੀ ਨਹੀਂ ਮਿਲਣ ਬਾਈ ਜੀ।
ਕੋਆਰਡੀਨੇਟਰ ਮੈਡਮ ਐਡਾ ਰਫ ਬੋਲਦੀ ਹੈ ਜੀ।
ਕੋਈ ਨਹੀਂ ਮਿਲਦਾ।
ਹਜ਼ਾਰ ਜਾਣਾ
ਉਹਨਾਂ ਨੂੰ ਪਹਿਲੀ ਗੱਲ ਤਾਂ ਮਾਂ-ਬਾਪ ਹੁੰਦਾ ਜਨਮ ਦੇਣ ਵਾਲਾ, ਦੂਸਰਾ ਮਾਂ-ਬਾਪ ਹੁੰਦਾ ਸਕੂਲ, ਤੇ ਇਹਨਾਂ ਦਾ ਤਾਂ ਫਰਜ਼ ਹੀ ਨਹੀਂ ਬਣਿਆ। ਚ- ਤਿੰਨ ਦਿਨ ਹੋ ਗਏ ਇਹਨਾਂ ਦੇ ਮਾਪਿਆਂ ਨੂੰ ਬੋਲਦਿਆਂ ਨੂੰ, ਤੇ ਤਿੰਨ ਦਿਨਾਂ ਦਾ ਇੱਕ ਵਾਰੀ ਵੀ ਇਹਨਾਂ ਦੇ ਜੂੰ ਵੀ ਨਹੀਂ ਰੇਂਗੀ, ਜਦ ਕਿ ਆਮ ਬੰਦੇ ਦੇ ਜੂੰ ਰੇਂਗੀ, ਇਹਨਾਂ ਦੇ ਕੋਈ ਜੂੰ ਨਹੀਂ ਰੇਂਗੀ।
ਸਾਰੇ ਹੀ ਆਮ ਆ ਵੀਰ ਜੀ, ਸਾਡਾ ਕੋਈ ਬੱਚਾ ਨਹੀਂ ਇੱਥੇ। ਮੇਰੀ ਬੇਟੀ ਜੋਸਫ 'ਚ ਪੜ੍ਹਦੀ ਆ, ਉਹ ਵੀਡੀਓ ਦੇਖੀ ਖਾਲਸੇ ਦੀ, ਮੈਂ ਕਿਹਾ ਵੀ ਜਾਣਾ ਆਪਣਾ ਫਰਜ਼ ਆ, ਬੇਟੀ ਆ ਹਨਾ, ਬੇਟੀ ਕਰਕੇ ਆਏ। ਇੱਥੇ ਇੱਕ ਬੱਸ ਖੜੀ ਆ, ਉਹਦੇ ਨਾ ਬੀਮਾ ਹੈ, ਨਾ ਪਰਮਿਟ ਆ। ਅਸੀਂ ਹੁਣੇ ਆਨਲਾਈਨ ਚੈੱਕ ਕਰੀ ਆ, ਕੋਈ ਕਾਗਜ਼ ਨਹੀਂ ਗੱਡੀ ਕੋਲੇ। ਆਹ ਖੜਾ ਨਾਲ ਮਗਰ ਟੈਂਪੂ ਖੜਾ ਇਹਨਾਂ ਦਾ। ਇਹ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ। ਜ਼ਿੰਮੇਵਾਰੀ ਲੈਣ, ਜ਼ਿੰਮੇਵਾਰੀ ਲੈ ਕੇ ਇਹਨਾਂ ਨੂੰ ਲਿਖ ਕੇ ਦੇ ਦੇਣ ਵੀ ਜੋ ਵੀ ਕਾਗਜ਼ ਪੱਤਰ ਹੈ ਉਹ ਪੂਰੇ ਹੋਣਗੇ। ਕੋ ਪਾਇਲਟ ਜਿਹੜਾ ਨਾ ਉਹ ਲੇਡੀਜ਼ ਚਾਹੀਦਾ ਵੀਰੇ, ਲੇਡੀਜ਼ ਮਤਲਬ ਜਿੱਥੇ ਬੱਚੀਆਂ ਨਾਲ ਜਾਂਦੀਆਂ ਉਹ ਜ਼ਰੂਰੀ ਹੈ। ਜਿਵੇਂ ਹੁਣ ਕੱਲੀ ਰਹਿ ਗਈ ਸੀ, ਜੇ ਉੱਥੇ ਲੇਡੀਜ਼ ਕੋਈ ਨਾਲ ਹੁੰਦੀ ਤਾਂ ਇਹ ਹੋਣੀ ਨਹੀਂ ਸੀ ਘਟਨਾ, ਨਾ ਬੱਚੇ ਨੂੰ ਡਰ ਸੀ।
ਸਕੂਲਾਂ ਦੇ ਵਿੱਚ ਵੀ ਤਾਂ ਹੁੰਦੇ ਆ ਨਾ, ਹੈਲਪਰ ਰੱਖੇ ਹੁੰਦੇ ਆ ਉਹਨਾਂ ਨੇ ਲੇਡੀਜ਼।
ਹਾਂ ਜੀ, ਕੋ ਪਾਇਲਟ ਲੇਡੀਜ਼ ਚਾਹੀਦੀ ਹੈ।
J S J S Paramount school ਹੈ, ਉਹਦੇ 'ਚ ਵੀ ਉਹਨਾਂ ਨੇ ਰੱਖੇ ਹੋਏ ਆ, ਲੇਡੀਜ਼ ਰੱਖੇ ਹੋਏ ਨਾਲ ਬੱਸਾਂ ਦੇ ਵਿੱਚ ਹੈਲਪਰ।
ਬਾਕੀ ਬਾਈ ਜੀ, ਅ, ਆਪਾਂ ਦੇਖਦੇ ਆਂ ਕਦੋਂ ਕੋਈ ਬੱਸ ਦੀ ਘਟਨਾ ਹੋ ਜੇ, ਐਕਸੀਡੈਂਟ ਦੀ ਕੁਛ ਵੀ, ਉਦੋਂ ਪ੍ਰਸ਼ਾਸਨ ਸਾਰੇ ਡੀਸੀ ਹਰਦਾਇਤਾ ਕਰ ਦਿੰਦਾ ਵੀ ਕੈਮਰੇ ਹੋਣੇ ਜ਼ਰੂਰੀ ਹੈ। ਕਿਹੜੇ ਕਿ ਇੱਥੋਂ ਦੇ ਚੈੱਕ ਕਰਦੇ ਆ ਇਹ ਮਹਿਕਮਾ ਟਰਾਂਸਪੋਰਟ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਉੱਥੋਂ ਤੱਕ ਦੇ ਡਿਸਮਿਸ ਹੋਣੇ ਚਾਹੀਦੇ ਆ।
ਆ ਗਏ ਜਨਾਬ, ਆ ਗਏ ਸਾਰਾ ਗਏ।
ਉਹ ਬੈਠੇ ਸੀ ਤਨਖਾਹ ਲੈ ਰਹੇ ਆ ਤੇ ਬੱਸਾਂ 'ਚ ਕਿਉਂ ਨਹੀਂ ਕੈਮਰੇ ਵੀ ਚੈੱਕ ਕਰਦੇ? ਕਰਨੀ ਚਾਹੀਦੀ ਨਾ ਇਹ ਚੀਜ਼ ਕਰਕੇ ਬਹੁਤ ਮਾੜੀ ਗੱਲ ਹੈ।